ਭਾਜੀ, ਪਹਿਲੀ ਸਰਕਾਰ ਆ, ਪੁਲਿਸ ਨੂੰ ਭੁਗਤਣਾ ਪੈਣਾ ਸਾਰਾ। ਪਹਿਲਾਂ ਇਹ ਸਾਰੀ ਪੁਲਿਸ ਕਰਾ ਰਹੀ ਆ, ਜਿੰਨੇ ਵੀ ਚੋਣਾਂ ਹੋਈਆਂ ਡੀਐਸਪੀ ਨੇ ਸਾਰਾ ਗੰਦ ਪਾਇਆ।
ਐਮਐਲਏ ਸਾਹਿਬ 2 ਘੰਟੇ ਹੋ ਗਏ ਖਿਲਾਰੀਆਂ ਜਨਾਨੀਆਂ ਅੰਦਰ ਨਹੀਂ ਜਾਂਦੇ
ਇਹ ਜਨਾਨੀਆਂ ਖੜੀਆਂ ਨੂੰ ਅੰਦਰ ਹੀ ਜਾਣ ਦੇ ਰਹੀ
ਦੋਏ ਅੰਦਰ ਨੇ ਇੱਥੇ ਖਿਲਾਰੀਆਂ ਨੇ
ਨਾ ਕੀ ਕੀ ਲੱਗਦਾ ਕਿ ਗੇਟ ਬੰਦ ਕਰਕੇ ਜਿਹੜਾ ਕ- ਕੰਮ ਕੀਤਾ ਜਾ ਰਿਹਾ ਹੈ, ਕੀ ਲੱਗਦਾ ਕਿ ਸਰਕਾਰ ਦੀ ਕੀ ਨੀਤੀ ਹੈ?
ਸਰਕਾਰ ਗੰਦ ਪਰ ਰੱਖਿਆ ਸਰਕਾਰ ਨੇ, ਇਹ ਪੁਲਿਸ ਨੇ ਗੰਦ ਪਾਇਆ, ਸਰਕਾਰ ਨੇ ਕੀ ਪਾਇਆ? ਮੈਂ ਕਹਿੰਦਾ ਪੁਲਿਸ ਨੇ ਗੰਦ ਪਾਇਆ, ਸਰਕਾਰ ਦਾ ਕੀ ਰੋਲ ਆ? ਸਰਕਾਰ ਦਾ ਬੰਦਾ ਨਹੀਂ ਕਰ ਰਹੇ ਇਹ ਪੁਲਿਸ ਨੇ ਗੰਦ ਪਾਇਆ।
ਹਾਂ ਨਹੀਂ, ਕਿਸ ਤਰ੍ਹਾਂ ਦੀ ਫਿਰ ਰਣਨੀਤੀ ਬਣਾਓਗੇ ਜੇ ਤੁਹਾਡੇ ਕਾਗਜ਼ ਨਹੀਂ ਭਰੇ ਦਿੱਤੇ ਜਾ ਰਹੇ?
ਮੈਂ ਕਿਹਾ ਜੀ ਮਰਾਂਗੇ ਮਰਾਂਗੇ ਤੇ ਕੋਈ ਗੱਲ ਨਹੀਂ, ਕਾਗਜ਼ ਭਰਾਂਗੇ।
ਅੱਛਾ, ਕੈਂਡੀਡੇਟ ਦੇ।
ਹਾਂ।
ਸਾਰਿਆਂ ਨੇ ਕਾਗਜ਼ ਜਾਣ ਹੀ ਨਹੀਂ ਦਿੰਦੇ ਅੰਦਰ ਉਹ ਖਿਲਾਰੀਆਂ ਨੇ ਸਾਰੇ ਸਵੇਰੇ 8 ਵਜੇ ਦੇ। ਅੱਗੇ ਨਹੀਂ ਜਾਣ ਦਿੰਦੇ ਪਏ
ਇਹ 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 ਖੜੇ ਨੇ ਕੰਡੇ ਕਿੱਥੇ ਨੇ ਉਹ ਕਿੱਥੇ ਆ ਜੋ
ਜਿਹੜੇ ਅੰਦਰ ਚਲੇ ਗਏ ਉਹਨਾਂ ਨੂੰ ਅੰਦਰ ਖੜੇ 8 ਵਜੇ ਦੇ ਖੜੇ ਨੇ ਅੰਦਰ।
ਇਹ ਇਹ ਤੋਂ ਅੰਦਰ।
ਜਿਹੜੀਆਂ ਅੰਦਰ ਖੜੀਆਂ ਉਹ ਜਾਣਦੇ ਉਹ।